ਸ਼ੰਭੂ ਬਾਰਡਰ ਦੇ ਉੱਪਰ ਖੜੇ ਆ ਜੀ, ਤੇਈ ਤਰੀਕ ਹੈ, ਸਵੇਰ ਦਾ ਸਮਾਂ, ਤਾਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਇੱਥੇ ਮਾਹੌਲ ਦੀ ਜੇਕਰ ਗੱਲ ਕਰੀਏ ਤਾਂ ਬਿਲਕੁਲ ਸ਼ਾਂਤਮਈ ਮਾਹੌਲ ਹੈ। ਅਸੀਂ ਕੱਲ੍ਹ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ ਕਿ ਕਿਸਾਨ ਇੱਥੇ ਬਿਲਕੁਲ ਜਾਬਤੇ ਦੇ ਵਿੱਚ ਰਹਿ ਰਹੇ ਨੇ। ਜੋ ਆਗੂਆਂ ਦੇ ਵੱਲੋਂ ਸੰਦੇਸ਼ ਦਿੱਤਾ ਗਿਆ ਜਾਂ ਮੈਸੇਜ ਦਿੱਤਾ ਗਿਆ, ਉਸ ਦੀ ਬਿਲਕੁਲ ਪਾਲਣਾ ਜਿਹੜੀ ਉਹ ਕਿਸਾਨਾਂ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਆ। ਤਾਂ ਅਸੀਂ ਤਸਵੀਰਾਂ ਕੱਲ੍ਹ ਵੀ ਦਿਖਾਈਆਂ ਸੀ ਕਿ ਕਿਵੇਂ ਕਿਸਾਨ ਇੱਕ ਰੱਸੀ ਜਿਹੜੀ ਇੱਥੇ ਲਗਾਈ ਗਈ ਆ ਉਸ ਤੋਂ ਪਿੱਛੇ ਪਿੱਛੇ ਰਹਿ ਰਹੇ ਨੇ, ਕੋਈ ਵੀ ਕਿਸਾਨ ਅੱਗੇ ਨਹੀਂ ਜਾ ਰਿਹਾ। ਤੇ ਹੁਣ ਸਵੇਰ ਦਾ ਵੇਲਾ ਵਾ, ਜੇਕਰ ਹੁਣ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਏ ਤਾਂ ਕੁਝ ਕਿਸਾਨ ਨੇ ਜਿਹੜੇ ਉਹ ਇੱਥੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਤੇ ਜ਼ਿਆਦਾਤਰ ਇਹਨਾਂ ਦੇ ਵਿੱਚ ਵਲੰਟੀਅਰ ਨੇ, ਜੋ ਇੱਥੇ ਵਲੰਟੀਅਰ ਲਗਾਏ ਜਾਂਦੇ ਆ ਕਿਸਾਨਾਂ ਦੇ ਵੱਲੋਂ, ਤਾਂ ਕਿ ਜੋ ਵੀ ਕੋਈ ਕਿਸਾਨ ਇੱਥੇ ਪਹੁੰਚਦਾ ਤਾਂ ਉਹਨਾਂ ਨੂੰ ਮੈਸੇਜ ਦਿੱਤਾ ਜਾ ਸਕੇ ਕਿ ਕਿਸ ਤਰੀਕੇ ਆਪਾਂ ਇੱਥੇ ਰਹਿਣਾ ਵਾ ਜਾਂ ਕੀ ਆਗੂਆਂ ਦੇ ਵੱਲੋਂ ਸੰਦੇਸ਼ ਦਿੱਤਾ ਗਿਆ, ਉਸ ਦੀਆਂ ਜਿਹੜੀ ਪਾਲਣਾ ਕਰਵਾਉਣ ਦੇ ਲਈ ਇੱਕ ਵਲੰਟੀਅਰ ਜਿਹੜੇ ਲਗਾਏ ਜਾਂਦੇ ਨੇ। ਤਾਂ ਉਹ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸਦੇ ਸਵੇਰ ਦਾ ਵੇਲਾ, ਕਿਸਾਨ ਜ਼ਿਆਦਾਤਰ ਹੁਣ ਆਪਣੀਆਂ ਟਰਾਲੀਆਂ ਦੇ ਵਿੱਚੋਂ ਬਾਹਰ ਨੂੰ ਆ ਰਹੇ ਨੇ। ਤਾਂ ਕੁਝ ਸਮੇਂ ਤੱਕ ਇੱਕ ਸਟੇਜ ਆ ਜਿਹੜੀ ਇੱਥੇ ਉਹ ਵੀ ਸ਼ੁਰੂ ਕੀਤੀ ਜਾਏਗੀ। ਦੱਸਦੇ ਕਿ ਇਸ ਬੋਰਡ ਦੇ ਬੈਕ ਸਾਈਡ ਤੇ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋਵੋਗੇ, ਇਹਨਾਂ ਦੇ ਬੈਕ ਸਾਈਡ ਤੇ ਇੱਥੇ ਇੱਕ ਸਟੇਜ ਲੱਗਦੀ ਆ ਤੇ ਕੁਝ ਸਮੇਂ ਤੱਕ ਉਹ ਜਿਹੜੀ ਸਟੇਜ ਆ ਉਹ ਸ਼ੁਰੂ ਕੀਤੀ ਜਾਏਗੀ। ਫਿਰ ਇੱਥੇ ਆਗੂ ਪਹੁੰਚਣਗੇ, ਜੋ ਵੀ ਰਣਨੀਤੀ ਉਲੀਕੀ ਜਾਂਦੀ ਆ ਜਾਂ ਜੋ ਕਿਸਾਨਾਂ ਤੱਕ ਮੈਸੇਜ ਪਹੁੰਚਾਉਣਾ ਹੁੰਦਾ ਫਿਰ ਉਹ ਅੱਗੇ ਉਹਨਾਂ ਦੇ ਤੱਕ ਇੱਥੋਂ ਪਹੁੰਚਾਇਆ ਜਾਂਦਾ। ਜਾਂ ਜਾਂ ਕਿ ਕੋਈ ਜੇਕਰ ਬੁਲਾਰਾ ਆਉਂਦਾ ਵਾ, ਕੋਈ ਸੰਦੇਸ਼, ਕੋਈ ਬੁਲਾਰਾ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦਾ ਤਾਂ ਉਸ ਸਟੇਜ ਤੋਂ ਬੁਲਾਰਾ ਫਿਰ ਆਪਣੇ ਵਿਚਾਰ ਆ ਜਿਹੜੇ ਉਹ ਸਾਂਝੇ ਕਰਦਾ ਵਾ। ਸਟੇਜ ਦੇ ਉੱਪਰ ਹੀ ਮੈਸੇਜ ਆ ਜਿਹੜਾ ਆਗੂਆਂ ਦਾ ਉਹ ਅੱਗੇ ਤੱਕ ਪਹੁੰਚਾਇਆ ਜਾਂਦਾ ਵਾ। ਤਾਂ ਲਗਾਤਾਰ ਦੱਸ ਦਈਏ ਕਿ ਅਸੀਂ ਪਹਿਲੇ ਦਿਨ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਸ ਸਮੇਂ ਸਵੇਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਬਿਲਕੁਲ ਸ਼ਾਂਤਮਈ ਮਾਹੌਲ ਆ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਕਿਸਾਨ ਨੇ ਜਿਹੜੇ ਉਹ ਨਜ਼ਰ ਆ ਰਹੇ ਹੋਣਗੇ ਰੱਸੀ ਦੇ ਕੋਲ, ਕੁਝ ਕਿਸਾਨ ਨੇ ਜਿਹੜੇ ਇੱਥੇ ਪਹੁੰਚੇ ਹੋਏ ਆ। ਦੂਜੀ ਸਾਈਡ ਦੀ ਜੇਕਰ ਗੱਲ ਕਰੀਏ ਤਾਂ ਸਾਹਮਣੇ ਤੁਹਾਨੂੰ ਫੋਰਸ ਨਜ਼ਰ ਆ ਰਹੀ ਹੋਏਗੀ, ਉੱਥੇ ਹੀ ਇੱਕ ਜੇਸੀਬੀ ਮਸ਼ੀਨ ਆ ਜਿਹੜੀ ਉਹ ਵੀ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਦੱਸ ਦਈਏ ਕਿ ਇੱਥੇ ਦੋ ਜੇਸੀਬੀ ਮਸ਼ੀਨਾਂ ਨੇ ਜਿਹੜੀਆਂ ਉਹ ਖੜੀਆਂ ਹੋਈਆਂ ਨੇ। ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਜਿੱਥੇ ਬੈਰੀਕੇਡਿੰਗ ਕੀਤੀ ਗਈ ਸੀ ਉਸ ਦੇ ਨਾਲ ਨਾਲ ਹੁਣ ਕਿਉਂਕਿ ਕਿਸਾਨਾਂ ਦੇ ਵੱਲੋਂ ਇੱਥੇ ਪੋਕਲੈਨ ਮਸ਼ੀਨਾਂ ਜਿਹੜੀਆਂ ਮੰਗਵਾਈਆਂ ਗਈਆਂ ਸੀ, ਤਾਂ ਹਰਿਆਣਾ ਪ੍ਰਸ਼ਾਸਨ ਹੈ ਜੋ ਉਹਨਾਂ ਦੇ ਵੱਲੋਂ ਵੀ ਜੇਸੀਬੀ ਮਸ਼ੀਨਾਂ ਨੇ ਜਿਹੜੀਆਂ ਉਹ ਇੱਥੇ ਦੋ ਲਿਆ ਕੇ ਖੜਾਈਆਂ ਗਈਆਂ ਨੇ। ਤਾਂ ਉਹ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਜੇਕਰ ਹੁਣ ਇੱਧਰਲੀ ਸਾਈਡ ਦੀ ਗੱਲ ਕਰੀਏ, ਪ੍ਰਦਰਸ਼ਨ ਵਾਲੀ ਸਾਈਡ ਦੀ ਗੱਲ ਕਰੀਏ, ਕਿਸਾਨਾਂ ਵਾਲੀ ਸਾਈਡ ਦੀ ਗੱਲ ਕਰੀਏ ਤਾਂ ਇੱਥੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਵੇਰ ਦਾ ਵੇਲਾ, ਕਿਸਾਨ ਇੱਥੇ ਪਹੁੰਚ ਰਹੇ ਆ ਤੇ ਹੁਣ ਸਟੇਜ ਦੀ ਜਿਹੜੀ ਕਾਰਵਾਈ ਆ ਕੁਝ ਸਮੇਂ ਤੱਕ ਸ਼ੁਰੂ ਹੋਏਗੀ। ਪਰ ਇੱਕ ਅਹਿਮ ਗੱਲ ਆ ਕਿ ਜੋ ਰੱਸੀ ਲਗਾਈ ਗਈ ਆ ਸਾਰੇ ਕਿਸਾਨ ਉਸ ਤੋਂ ਪਿੱਛੇ ਰਹਿ ਰਹੇ ਨੇ, ਅੱਗੇ ਉਸ ਤੋਂ ਕਿਸੇ ਨੂੰ ਵੀ ਜਿਹੜਾ ਕੋਈ ਵੀ ਕਿਸਾਨ ਜਿਹੜਾ ਨਹੀਂ ਜਾ ਰਿਹਾ, ਕਿਉਂਕਿ ਵਲੰਟੀਅਰ ਵੀ ਇੱਥੇ ਖੜੇ ਹੋਏ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸ਼ੰਭੂ ਬਾਰਡਰ ਦੀਆਂ ਸਾਂਝੀਆਂ ਕਰ ਰਹੇ ਹਾਂ। ਉੱਥੇ ਹੀ ਜੇਕਰ ਕੁਝ ਵੱਡੀਆਂ ਅਹਿਮ ਗੱਲਾਂ ਦੀ ਗੱਲ ਕਰੀਏ ਤਾਂ ਬੀਤੇ ਦਿਨੀ ਮੀਟਿੰਗਾਂ ਹੋਈਆਂ ਸੀ ਕਿਸਾਨ ਆਗੂਆਂ ਦੇ ਵੱਲੋਂ, ਬੀਤੇ ਦਿਨੀ ਕੁਝ ਫੈਸਲੇ ਆ ਜਿਹੜੇ ਉਹ ਲਏ ਗਏ ਆ। ਉੱਥੇ ਹੀ ਦੱਸ ਦਈਏ ਕਿ ਅੱਜ ਜੋ ਸਰਵਣ ਸਿੰਘ ਪੰਧੇਰ ਹੋਰੀ ਨੇ ਅਤੇ ਜਗਦੀਸ਼ ਸਿੰਘ ਡੱਲੇਵਾਲ ਹੋਰੀ ਨੇ, ਉਹਨਾਂ ਦੀਆਂ ਜੋ ਜਥੇਬੰਦੀਆਂ ਨੇ, ਉਹਨਾਂ ਦੇ ਵੱਲੋਂ ਵੀ ਇੱਕ ਫੈਸਲਾ ਬੀਤੇ ਦਿਨ ਲਿਆ ਗਿਆ ਸੀ ਕਿ ਅੱਜ ਦੇ ਦਿਨ ਨੂੰ ਕਾਲੇ ਦਿਨ ਦੇ ਤੌਰ ਦੇ ਉੱਪਰ ਮਨਾਇਆ ਜਾਏਗਾ। ਉੱਥੇ ਹੀ ਉਹਨਾਂ ਨੇ ਇੱਕ ਅਪੀਲ ਜਿਹੜੀ ਲੋਕਾਂ ਨੂੰ ਕੀਤੀ ਸੀ ਕਿ ਆਪਣੇ ਘਰਾਂ ਦੇ ਉੱਪਰ, ਆਪਣੀਆਂ ਦੁਕਾਨਾਂ ਦੇ ਉੱਪਰ ਕਾਲੀਆਂ ਝੰਡੀਆਂ ਲਗਾ ਕੇ ਜਿਹੜਾ ਰੋਸ ਆ ਉਹ ਜ਼ਾਹਿਰ ਕੀਤਾ ਜਾਵੇ। ਤਾਂ ਉੱਥੇ ਹੀ ਜੇਕਰ ਐਸਕੇਐਮ ਦੀ ਗੱਲ ਕਰੀਏ ਤਾਂ ਐਸਕੇਐਮ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਸ਼ੁਭਕਰਨ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਏ ਦਾ ਮੁਆਵਜ਼ਾ ਦੇਣ ਦੀ ਮੰਗ ਰੱਖੀ ਗਈ ਹੈ। ਉੱਥੇ ਹੀ ਸ਼ੁਭਕਰਨ ਦੇ ਪਰਿਵਾਰ ਦੇ ਵਿੱਚੋਂ ਕਿਸੇ ਵੀ ਇੱਕ ਮੈਂਬਰ ਨੂੰ ਨੌਕਰੀ ਦੀ ਜਿਹੜੀ ਮੰਗ ਰੱਖੀ ਗਈ ਤੇ ਚੌਦਾਂ ਮਾਰਚ ਨੂੰ ਐਸਕੇਐਮ ਦੇ ਵੱਲੋਂ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਮਹਾ ਪੰਚਾਇਤ ਕਰਨ ਦਾ ਐਲਾਨ ਕੀਤਾ ਗਿਆ। ਛੱਬੀ ਫਰਵਰੀ ਨੂੰ ਇੱਕ ਟਰੈਕਟਰ ਮਾਰਚ ਕੱਢਣ ਦਾ ਐਲਾਨ ਜਿਹੜਾ ਐਸਕੇਐਮ ਦੇ ਵੱਲੋਂ ਕੀਤਾ ਗਿਆ ਵਾ। ਤਾਂ ਇਹ ਕੁਝ ਜੋ ਬੀਤੇ ਦਿਨ ਮੀਟਿੰਗਾਂ ਹੋਈਆਂ, ਉਹਨਾਂ ਦੇ ਵਿੱਚ ਵੱਡੇ ਫੈਸਲੇ ਲਏ ਗਏ ਨੇ। ਉੱਥੇ ਹੀ ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਗਈ ਸੀ। ਤਾਂ ਲਗਾਤਾਰ ਤੁਹਾਡੇ ਨਾਲ ਹਰ ਇੱਕ ਅਪਡੇਟ ਅਸੀਂ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਦੋ ਦਿਨ ਦੇ ਲਈ ਦਿੱਲੀ ਕੂਚ ਨੂੰ ਰੋਕਿਆ ਗਿਆ ਸੀ ਤੇ ਅੱਜ ਦੂਜਾ ਦਿਨ ਹੈ। ਦੂਜੇ ਦਿਨ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇੱਕੀ ਦਿਨ ਨੂੰ ਕਾਫੀ ਜ਼ਿਆਦਾ ਸੰਘਰਸ਼ ਆ ਜਿਹੜਾ ਉਹ ਦੇਖਣ ਨੂੰ ਮਿਲਿਆ ਸੀ ਤੇ ਉਸ ਤੋਂ ਬਾਅਦ ਅੱਜ ਦੂਜਾ ਦਿਨ ਆ, ਤਾਂ ਦੂਜੇ ਦਿਨ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਸਮੇਂ ਸ਼ੰਭੂ ਬਾਰਡਰ ਦੀਆਂ ਸਵੇਰ ਦੀਆਂ ਤਸਵੀਰਾਂ ਨੇ। ਦੇਖ ਸਕਦੇ ਹੋ ਕਿ ਕਿਸ ਤਰੀਕੇ ਕਿਸਾਨ ਨੇ ਜਿਹੜੇ ਉਹ ਇਸ ਸਮੇਂ ਬਾਰਡਰ ਦੇ ਵੱਲ ਨੂੰ ਆ ਰਹੇ ਨੇ। ਤਾਂ ਇੱਥੇ ਸਟੇਜ ਦੀ ਕਾਰਵਾਈ ਹੈ ਜਿਹੜੀ ਉਹ ਕੁਝ ਸਮੇਂ ਤੱਕ ਸ਼ੁਰੂ ਹੋਵੇਗੀ ਤੇ ਉਸ ਤੋਂ ਬਾਅਦ ਫਿਰ ਆਗੂ ਨੇ ਜੋ ਸੰਦੇਸ਼ ਨੇ, ਜੋ ਮੈਸੇਜ ਨੇ ਜੋ ਉਹ ਕਿਸਾਨਾਂ ਤੱਕ ਪਹੁੰਚਾਏ ਜਾਣਗੇ। ਤਾਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਅੱਜ ਦੇਖਣਾ ਹੋਏਗਾ ਕਿ ਕਿਸਾਨ ਆਗੂਆਂ ਦੇ ਵੱਲੋਂ ਕੀ ਰਣਨੀਤੀ ਬਣਾਈ ਜਾਂਦੀ ਹੈ। ਉੱਥੇ ਹੀ ਇੱਕ ਅਹਿਮ ਗੱਲ ਇਹ ਹੈ ਕਿ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਹੈ ਜਿਹੜੀ ਪੰਜਵੇਂ ਦੌਰ ਦੀ ਉਹ ਕਦੋਂ ਹੁੰਦੀ ਹੈ, ਕਿਉਂਕਿ ਗੱਲਬਾਤ ਦੇ ਜ਼ਰੀਏ ਹਮੇਸ਼ਾ ਆਗੂਆਂ ਦੇ ਵੱਲੋਂ ਵੀ ਇਹੀ ਕਿਹਾ ਜਾਂਦਾ ਕਿ ਗੱਲਬਾਤ ਦੇ ਜ਼ਰੀਏ ਮਸਲੇ ਜਿਹੜੇ ਹੱਲ ਕੀਤੇ ਜਾਂਦੇ ਆ। ਤਾਂ ਉਮੀਦ ਇਹੀ ਆ ਕਿ ਜਲਦ ਤੋਂ ਜਲਦ ਜਿਹੜੀ ਵਾਰਤਾ ਹੋਵੇਗੀ, ਗੱਲਬਾਤ ਦੇ ਜ਼ਰੀਏ ਕੋਈ ਨਾ ਕੋਈ ਹੱਲ ਆ ਜਿਹੜਾ ਉਹ ਨਿਕਲੇਗਾ। ਤਾਂ ਸਵੇਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਪਿੱਛੇ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਕਿ ਕਿਸ ਤਰੀਕੇ ਕਿਸਾਨ ਇੱਥੇ ਰਹਿ ਰਹੇ ਨੇ, ਕਿਉਂਕਿ ਅਸੀਂ ਰਾਤ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ ਕਿ ਕਿਵੇਂ ਜਿਹੜੇ ਕਿਸਾਨ ਨੇ ਉਹ ਸੜਕਾਂ ਦੇ ਉੱਪਰ ਟਰਾਲੀਆਂ ਦੇ ਹੇਠਾਂ ਦਰੀਆਂ ਵਿਛਾ ਕੇ ਸੁੱਤੇ ਹੋਏ ਸੀ। ਤਾਂ ਉਹ ਤਸਵੀਰਾਂ ਵੀ ਅਸੀਂ ਤੁਹਾਡੇ ਤੱਕ ਪਹੁੰਚਾਈਆਂ ਸੀ। ਅੱਜ ਦੇ ਕੀ ਹਾਲਾਤ ਰਹਿਣਗੇ ਜਾਂ ਅੱਜ ਆਗੂਆਂ ਦੇ ਵੱਲੋਂ ਕੀ ਮੈਸੇਜ ਦਿੱਤਾ ਜਾਏਗਾ, ਉਹ ਵੀ ਜਾਣਕਾਰੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਸਹਿਯੋਗੀ ਸਾਥੀ ਗੁਰਪ੍ਰੀਤ ਦੇ ਨਾਲ ਸੁਖ ਦੁਲੇ।